ਹਾਂਜੀ ਸਤਿ ਸ੍ਰੀ ਅਕਾਲ ਜੀ ਮੇਰੇ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ ਪਰਮਾਤਮਾ ਤੁਹਾਨੂੰ ਸਭ ਨੂੰ ਛੜਦੀਆਂ ਕਲਾ ਵਿੱਚ ਰੱਖੇ ਅਸੀਂ ਵੀ ਸਭ ਠੀਕ ਠਾਕ ਆ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਜਰੂਰ ਕਰ ਲਓ ਟੱਲੇ ਵਾਲਾ ਬਟਨ ਜਿਹੜਾ ਜਰੂਰ ਨੱਪ ਦਿਆ ਕਰੋ ਕਿਉਂਕਿ ਹਰ ਇੱਕ ਸਾਡੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚੇ ਐ ਫਿਰ ਤੁਸੀਂ ਭੁੱਲ ਜਾਨੇ ਲਾਈਕ ਕਮੈਂਟ ਜਰੂਰ ਕਰ ਦਿਆ ਕਰੋ ਕਿਉਂਕਿ ਸਾਡਾ ਵੀ ਹੌਸਲਾ ਵਧਾਈ ਹੋ ਜਾਂਦਾ ਉਹਦੇ ਵਿੱਚ ਹੈ ਕਿ ਨਹੀਂ ਨਾੜੇ ਜਰੇ ਤੁਹਾਡੀ ਸੇਵਾ ਪਰਵਾਰ ਹੋ ਜਾਂਦੀ ਹੈ ਦੇਖੋ ਆਪਾਂ ਕਿਹੜਾ ਕਿਸ ਤੋਂ ਕੋਈ ਪੈਸਾ ਲੈਨੇ ਇਹਦੇ ਨਾਲ ਹੀ ਤੁਹਾਡੀ ਜਿਹੜੀ ਆਈਡੀਆ ਫੋਟੋ ਲੱਗੀ ਹੁੰਦੀ ਉਹ ਮੇਰੇ ਤੱਕ ਪਾ ਦੇਖੋ ਜੀ 3 ਨੰਬਰ ਬਹੁਤ ਹੀ ਖਾਸ ਅਹਿਮੀਅਤ ਦਾ ਰੱਖਦਾ ਸਾਲ ਦੇ ਵਿੱਚ ਇੱਕ ਵਾਰ ਆਉਂਦਾ ਜੇ ਤੁਸੀਂ ਇਹ ਕੰਮ ਕਰ ਲਿਆ ਤੁਹਾਡੀ ਕਿਸਮਤ ਨੂੰ ਲੱਗੇ ਤਾਲੇ ਖੁੱਲ ਜਾਣਗੇ ਕੰਮ ਛੋਟਾ ਜਾਂ ਫਿਰ ਜਿਆਦਾ ਵੱਡਾ ਨਹੀਂ ਹੋਏਗਾ ਤੁਸੀਂ ਪਹਿਲਾਂ ਤਾਂ ਇੱਕ ਤੇਜ ਪੱਤਰ ਲੈਣਾ ਉਹਦੇ ਉੱਤੇ 골ਡਨ ਪੈਨ ਦੇ ਨਾਲ ਆਪਦੀ ਜਿਹੜੀ ਤੁਹਾਨੂੰ ਵੇਸ਼ਾ ਜੀ ਦੀ ਜ਼ਰੂਰਤਾਂ ਚੀਜ਼ ਦੀ ਉਹ ਲਿਖਣੀ ਆ ਫਿਰ ਤੁਸੀਂ ਆਪਦਾ ਨਾਮ ਲਿਖਣਾ ਉਹਦੇ ਥੱਲੇ ਇਹ ਫਿਰ ਇੱਕ ਆਕ ਚੈਨ ਬਣਾਉਣਾ ਤੇਜ ਪੱਤਰ ਦੇ ਉੱਤੇ ਫੇਰ ਦੇਖ ਲੋ ਦੁਬਾਰਾ ਵੀ ਇਹ ਚੈਨ ਬਣਾਉਣਾ ਤੇਜ ਪੱਤਰ ਦੇ ਉੱਤੇ 골ਡਨ ਪੈਨ ਦੇ ਨਾਲ ਪੈਨ 골ਡਨ ਵਰਤਣਾ ਤੇਜ ਪੱਤਰ ਹੁਣ ਤੁਸੀਂ ਕਰਨਾ ਕੀ ਆ ਉਹ ਧਿਆਨ ਨਾਲ ਸੁਣੋ ਇੱਕ ਮਿੱਟੀ ਦਾ ਦੀਵਾ ਲੈਣਾ ਸਿਰਪ 3 ਨਵੰਬਰ ਨੂੰ ਸਵੇਰੇ 7 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਇਹ ਜਿਹੜਾ ਹੈਗਾ ਜੋਗ ਬਣਿਆ ਜਿਹੜਾ ਜਿਹੜਾ ਬੰਦਿਆਂ ਨੇ ਇਹ ਜੋਗ ਦੇ ਵਿੱਚ ਕਰ ਲਿਆ ਕੋਈ ਦੁਨੀਆ ਤੇ ਉਹਨਾਂ ਦਾ ਕੰਮ ਬਣਦਾ ਰੋਕਣ ਵਾਲਾ ਨਹੀਂਗਾ ਵੀਡੀਓ ਨੂੰ ਅ�्के ਦੱਬ ਕੇ ਸ਼ੇਅਰ ਕਰ ਦਿਓ ਕਿਸੇ ਗਰੀਬ ਦਾ ਭਲਾ ਹੋ ਜਵੇ ਹੋਰ ਤੁਸੀਂ ਹੁਣ ਕੀ ਕਰਨਾ ਮਿੱਟੀ ਦਾ ਤੁਹਾਡੇ ਕੋਲ ਚੂੰਗੜਾ ਉਹਦੇ ਉੱਤੇ ਦੀਵੇ ਦੇ ਵਿੱਚ ਤੁਸੀਂ ਕਪੂਰ ਰੱਖਣਾ ਕਪੂਰ ਦੇ ਉੱਤੇ ਦੋ ਲੌਂਗ ਥੋੜੀ ਜਿਹੀ ਪੀਲੀ ਸਰੋਂ ਦੇਸੀ ਘਿਓ ਤੇ ਥੋੜੀ ਜਿਹੀ ਚੌਲ ਹੁਣ ਕਪੂਰ ਨੂੰ ਜਗਾ ਦੇਣਾ ਜਾਲ ਦੇਣਾ ਜਾਲਣ ਤੋਂ ਬਾਅਦ ਜਿਹੜਾ ਤੇਜ ਪੱਤਰ ਉਹਨੂੰ ਆਏ ਫੜ ਕੇ ਮਚਾ ਦੇਣਾ ਜਿਹੜੀ ਹੁਣ ਇਹਦੀ ਬਚੀ ਖੁਚੀ ਰਾਖਾ ਇਹ ਤੁਸੀਂ ਕੋਈ ਵੀ ਪਿੱਪੜ ਹੁੰਦਾ ਕੋਈ ਟੂਣਾ ਨਹੀਂ ਹੈਗਾ ਇਹ ਜੇ ਤੁਹਾਨੂੰ ਕਹੇ ਵੀ ਟੂਣਾ ਟਾਣਾ ਟੂਣਾ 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 ਮੈਂ ਨਹੀਂ ਦੱਸਦੀ ਕਿਸਨੂੰ ਵੀ ਸਿੱਧੀ ਜੀ ਗੱਲ ਹੈ ਮੈਂ ਜਿਆਦਾ ਮਸਾਲੇ ਵੀ ਨਹੀਂ ਲਾਉਂਦੀ ਮੈਂ ਸਿੱਧੀ ਉਹ ਗੱਲ ਕਰ ਤੈਨੂੰ ਪਤਾ ਹੀ ਹੈ ਉਹਨੂੰ ਪਿੱਪੜ ਥੱਲੇ ਰੱਖਿਆ ਉਹਥੇ ਬਸ ਬੱਚੀ ਖੁਚੀ ਰ ਜਿਹੜੀ ਤੁਹਾਡੇ ਕੋਲ ਬਚਿਆ ਹੋਇਆ ਮਾਲ ਆ ਹੁਣ ਇਕ ਨੀ ਬਸ ਇੰਨੇ ਹੀ ਕੰਮ ਕਰਨਾ ਦੇਖਿਓ ਫਿਰ ਬੰਦ ਕਿਸਮ ਦੇ ਤਾਲੇ ਪਟਕੜ ਬੜਕ ਖੁੱਲਣਗੇ ਇਹ ਪਤਾ ਨਹੀਂ ਕਿਸਮਦਾਰਾ ਕਿਵੇਂ ਜੋਗ ਆਇਆ ਬਾਪ ਸਭ ਦੀ ਸਮੱਸਿਆ ਇੱਕੋ ਜੀ ਹੁੰਦੀ ਹੈ ਪੈਸਿਆਂ ਨੂੰ ਲੈ ਕੇ ਤਾਂ ਹਰ ਕੋਈ ਪਰੇਸ਼ਾਨ ਆ ਇਹ ਤਾਂ ਜਾਨੀ ਇੰਨਾ ਪਰੇਸ਼ਾਨ ਦੁਨੀਆ ਮੈਂ ਕਹਿੰਨੀ ਵੀ ਕੋਈ ਉਹ ਘਰ ਬਚਿਆ ਉਹ ਕੁਦਰਤ ਵਾਲੇ ਦੀ ਕਿਰਪਾ ਉਹ ਜਿੱਥੇ ਪੈਸੇ ਬਣਿਓ ਪਰੇਸ਼ਾਨ ਕੋਈ ਨਹੀਂ ਹੈਗਾ ਤੁਸੀਂ ਕਰਨਾ ਕੀ ਹੈ ਇੱਕ ਗ੍ਰੀਨ ਰੰਗ ਦਾ ਕੱਪੜਾ ਲੈਣਾ ਉਹਦੇ ਉੱਪਰ ਥੋੜੇ ਜੇ ਮਖਾਣੇ ਰੱਖ ਲੈਣੇ ਨੇ ਇੱਕ ਚਾਂਦੀ ਦਾ ਰੁਪਿਆ ਇੱਕ ਤੁਸੀਂ ਲੌਂਗ ਦੋ ਹਰੀਆਂ ਇਲਾਇਚੀਆਂ ਇਹਨੂੰ ਬੰਨ੍ਹ ਕੇ ਜਿੱਥੇ ਵੀ ਤੁਸੀਂ ਪੈਸੇ ਰੱਖਦੇ ਹੋ ਉੱਥੇ ਰੱਖ ਲਿਓ ਘਰ ਦੇ ਵਿੱਚ ਪੈਸੇ ਟਿਕਨੇ ਸ਼ੁਰੂ ਹੋ ਜਾਣਗੇ ਦੇਖੋ ਕਰਨਾ ਤੁਸੀਂ ਆ ਦੱਸਣਾ ਮੈਂ ਆ ਫਲ ਭਗਵਾਨ ਨੇ ਲਾਉਣਾ ਉਹ ਕਿਸੇ ਦੇ ਹੱਥ ਵਸ ਨਹੀਂ ਹੈਗਾ ਉਹ ਕਰਨਾ ਉਹਨੇ ਆ ਪਤਾ ਨਹੀਂ ਕਿਹੜਾ ਟੋਟਕਾ ਕਿਹੜੇ ਇਨਸਾਨ ਤੇ ਚੱਲ ਜਾਂਦਾ ਹੈ ਕਿ ਨਹੀਂ ਪਉਂਦੀ ਕਈ ਵਾਰੀ ਮੈਂ ਕਿਸੇ ਹੋਰ ਕੰਮ ਲਈ ਜਾਂ ਤੇ ਲੋਕਾਂ ਦੇ ਕੰਮ ਹੋਰ ਬਣ ਜਾਂਦੇ ਨੇ ਉਹ ਰੱਬ ਨੂੰ ਪਤਾ ਮੈਨੂੰ ਕੋਈ ਪਤਾ ਨਹੀਂ ਤੇ ਤੁਹਾਨੂੰ ਵੀ ਕਿਸੇ ਨੇ ਬਹਿਮ ਪਤਾ ਵੀ ਤੁਹਾਡਾ ਕੁਝ ਵੀ ਗਲਤ ਵਾਸਤੂ ਦੇ ਉਸ ਦੇ ਵਿੱਚ ਆਉਂਦਾ ਵਾ ਤੁਸੀਂ ਛੋਟਾ ਜਿਹਾ ਕੰਮ ਕਰੋ ਇੱਕ ਤુલਸੀ ਦਾ ਬੂਟਾ ਘਰੇ ਲਾ ਲਓ ਲੱਖ ਉਹਨੂੰ ਲਾ ਕੇ ਕਿਸੇ ਗਾਵਲੇ ਦੇ ਵਿੱਚ ਲਾਇਆ ਉਹਨੂੰ 31 ਸੋਮਵਾਰ ਨੂੰ ਸ਼ੁਰੂ ਕਰ ਦੋ ਦੇਣੀ ਤੇ ਉਸ ਤੋਂ ਬਾਅਦ ਆਪਦਾ ਜਿਹੜਾ ਤੁਹਾਡਾ ਵਿਹੜਾ ਉਹਦੇ ਗੱਭੇ ਰੱਖ ਲੋ ਨਹੀਂ ਆਪਦੀ ਜਿਹੜੀ ਵਿਹੜਾ ਨਹੀਂ ਹੈਗਾ ਆਪਦੀ ਲੌਬੀ ਦੇ ਗੱਭੇ ਰੱਖ ਲੋ ਕਿਸੇ ਕਮਰੇ ਚ ਰੱਖ ਕੇ ਉਹਦੀ ਪ੍ਰਕਿਰਿਆ ਸ਼ੁਰੂ ਕਰ ਦਿਓ ਉਹਦੀ ਪ੍ਰਕਰਮਾ ਸ਼ੁਰੂ ਕਰ ਦਿਓ ਪ੍ਰਕਿਰਿਆ ਨਹੀਂ ਮੇਤੋ ਵੀ ਗਲਤ ਨਿਕਲਿਆ ਪ੍ਰਕਰਮਾ ਜਿਵੇਂ ਆਪਾਂ ਨਿਸ਼ਾਨ ਸਾਹਿਬ ਦੇ ਆਲੇ ਦਾਲੇ ਕੱਢਦਾ ਜਾਂ ਕਿਸੇ ਵੀ ਧਾਰਮਿਕ ਸਥਾਨ ਤੇ ਜਾਂਦੇ ਆ ਉੱਥੇ ਆਪਾਂ ਪ੍ਰਕਰਮਾ ਕਰਦੇ ਆ ਉਸ ਤਰ੍ਹਾਂ ਤુલਸੀ ਦੀਆਂ ਪ੍ਰਕਰਮਾ ਕਰਨੀ ਸ਼ੁਰੂ ਕਰ ਦਿਓ ਜਿੰਨਾ ਵੀ ਬਾਸੂ ਦੋਸ਼ ਆ ਸਾਰਾ ਖਤਮ ਹੋ ਜਾਊਗਾ ਛੋਟਾ ਜਿਹਾ ਕੰਮ ਸੋਮਵਾਰ ਵਾਲੇ ਦਿਨ ਜੋਤੂ ਬੱਤੀ ਜ਼ਰੂਰ ਲਾਵੋ ਨਾ ਧੋ ਕੇ ਤુલਸੀ ਦੇ ਬੂਟੇ ਨੂੰ ਜਲ ਚੜਾਵੋ ਉੱਥੇ 5-7 ਮਿੰਟ ਰੱਖ ਕੇ ਨੂੰ ਫਿਰ ਜਿੱਥੇ ਮਰਦੀ ਰੱਖੋ ਇਹ ਕੰਮ ਕਰੋ ਬਾਸੂ ਦੋਸਤ ਖਤਮ ਹੋ ਜੂਗਾ ਕਿਉਂਕਿ ਤુલਸੀ ਇੱਕ ਬਹੁਤ ਹੀ ਪਵਿੱਤਰ ਚੀਜ਼ ਆ ਮੰਨੀ ਗਈ ਇਹ ਸਾਰੇ ਕਸ ਨੂੰ ਖਿੱਚ ਲਏ ਤੁਹਾਡਾ ਬਾਸੂ ਬੂਸੂ ਦੋ ਸਭ ਕੁਝ ਖਤਮ ਕਿਸੇ ਕੋਲੇ ਵਹਿਮਾ ਭਰਮਾ ਚ ਪੈਣ ਦੀ ਤੁਹਾਨੂੰ ਜ਼ਰੂਰਤ ਐ ਨਹੀਂ ਜਗੀ ਤੁਹਾਡੇ ਘਰ ਵਿੱਚ ਵੀ ਤੁਲਸੀ ਦੇ ਬੂਟਾ ਲੱਗਿਆ ਹੋਇਆ ਤੁਸੀਂ ਉਹਦੀ ਪੂਜਾ ਕਰਕੇ ਬਹੁਤ ਕੁਝ ਆਪਦਾ ਠੀਕ ਕਰ ਸਕਦੇ ਹੋ ਘਰ ਦਾ ਧਨ ਦੀ ਕਮੀ ਘਰ ਦੇ ਵਿੱਚ ਸ਼ੁੱਖ ਸ਼ਾਂਤੀ ਥਵਾਕ ਕਲੇਸ਼ ਸਭ ਕੁਝ ਨਕਾਰਾਤਮਕ ਜੋ ਵੀ ਨੇਗੇਟਿਵਿਟੀ ਹੁੰਦੀ ਹੈ ਸਭ ਕੁਝ ਦੂਰ ਹੋ ਸਕਦਾ ਪਰ ਸਹੀ ਢੰਗ ਨਾਲ ਜੇ ਉਹਦੀ ਪੂਜਾ ਹੋ ਜਾਵੇ ਤੁਸੀਂ ਕੀ ਕਰਨਾ ਜਦੋਂ ਸਵੇਰੀ ਉੱਠਣਾ ਨਹਾ ਧੋ ਕੇ ਤੁਲਸੀ ਦੇ ਬੂਟੇ ਦੇ ਕੋਲ ਖੜੇ ਹੋ ਕੇ ਇੰਨਾ ਕੁ ਛੋਟਾ ਜਿਹਾ ਜਾਪ ਜਰੂਰ ਕਰੋ ਸੋਮਵਾਰ ਵਾਲੇ ਦਿਨ ਜੇ ਤੁਸੀਂ ਦੋ ਕੰਮ ਕਰ ਲੈਣਾ ਸੋਹਣੇ ਤੇ ਸੁਹਾਗੇ ਵਾਲੀ ਗੱਲ ਹੋ ਜੂ ਦੇਖੋ ਪਤਾ ਨਹੀਂ ਕਿਹੜਾ ਟੋਟਕਾ ਕਿਹੜੇ ਨਿਸ਼ਾਨ ਤੇ ਕੰਮ ਕਰ ਜਾਂਦਾ ਇੱਕ ਟੋਟਕਾ ਨਹੀਂ ਇਹ ਸਿਰਫ ਤੁਲਸੀ ਮਾਤਾ ਦੀ ਪੂਜਾ ਜੇ ਤੁਹਾਡੇ ਘਰੇ ਲੱਗੀ ਹੈ ਤਾਂ ਇਸ ਵਿਧੀ ਵਿਧਾਨਾ ਜਰੂਰ ਕਰੋ ਪਹਿਲ ਤਾਂ ਤੁਸੀਂ ਤੁਲਸੀ ਮਾਤਾ ਦੇ ਜਿਹੜੀ ਚੁੰਨੀ ਆ ਉਹਨੂੰ ਲਾਲ ਰੰਗ ਦੇ ਕਿਸੇ ਵੀ ਕੱਪੜੇ ਨਾਲ ਟਾਕੇ ਰੱਖੋ ਭਾਵੇਂ ਤੁਸੀਂ ਔਸਧੀ ਦੇ ਟਾਈਮ ਲਈ ਆ ਕਿਸੇ ਵੀ ਤਰੀਕੇ ਨਾਲ ਲਈ ਆ ਇਹ ਤુલਸੀ ਦੀ ਜੇ ਅਸੀਂ ਪੂਜਾ ਨਹੀਂ ਕਰਦੇ ਤਾਂ ਸਾਡੇ ਲਈ ਹਾਨੀਕਾਰਕ ਹੋ ਸਕਦੀ ਹੈ ਸੋਮਵਾਰ ਵਾਲਦਨ ਸਵੇਰੇ ਨਹਾ ਧੋ ਕੇ ਤુલਸੀ ਦੇ ਬੂਟੇ ਦੇ ਕੋਲ ਖੜ ਕੇ ਤੁਸੀਂ ਓ ਨਮੋ ਭਗਵਤੈ ਵਾਸੂ ਦੇਵ ਨਮਾ ਇਹ 11 ਵਾਰ ਬੋਲਣਾ ਉਦੋਂ ਬਾਅਦ ਜੋਤ ਲਾਉਣੀ ਹੈ ਖੜੀ ਐਦਾਂ ਵਾਲੀ ਨਹੀਂ ਲਾਉਣੀ ਖੜੀ ਜੋਤ ਲਾਉਣੀ ਆ ਤੇ ਫਿਰ ਥੋੜੇ ਜੇ ਉਸੇ ਮਾਤਾ ਦੀ ਜੜਾਂ ਦੇ ਵਿੱਚ ਜਲ ਦੇਣ ਤੋਂ ਬਾਅਦ ਚੌਲ ਥੋੜੇ ਜਿ ਰੱਖ ਕੇ ਮੱਥਾ ਟੇਕਦਾ ਦੇਖਿਓ ਤੁਹਾਡਾ ਜਿਹੜਾ ਮਤਲ ਤੁਹਾਨੂੰ ਲੱਗਦਾ ਸੀ ਸਾਡੇ ਘਰ ਤੱਕ ਕਾਫੀ ਨੁਕਸਾਨ ਹੋ ਰਿਹਾ ਜਾਂ ਕੁਝ ਵੀ ਹੋ ਰਿਹਾ ਤੁਹਾਨੂੰ 11 ਦਿਨਾਂ ਦੇ ਵਿੱਚ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਊ ਮਹਿਸੂਸ ਹੋਊ ਆਪਣੇ ਆਪ ਇੰਨਾ ਕੁ ਛੋਟਾ ਰਾਤ ਨੂੰ ਸੌਣ ਤੋਂ ਪਹਿਲਾਂ ਦੋ ਕੰਮ ਸ਼ੁਰੂ ਕਰ ਲਓ ਦੋ ਕੰਮ ਕਰਨ ਲੱਗ ਜਾਓ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਕਦੇ ਵੀ ਕਮੀ ਨਹੀਂ ਆਊਗੀ ਤੁਹਾਡੇ ਸਰਕਾਰਜਾਂ ਨਹੀਂ ਚੜੂਗਾ ਛੋਟੇ ਛੋਟੇ ਕੰਮ ਨੇ ਪਤਾ ਨਹੀਂ ਕਿਹੜਾ ਟੋਟਕਾ ਕਿਹੜੇ ਇਨਸਾਨ ਤੇ ਕੰਮ ਕਰ ਜਾਂਦਾ ਹੈ ਕਿ ਨਹੀਂ ਦੇਖੋ ਹੁਣ ਮੈਂ ਇੱਕ ਥਾਲੀ ਵਾਲਾ ਟੋਟਕਾ ਪਾਇਆ ਸੀ ਕਈਆਂ ਨੇ ਉਸ ਦਾ ਮਜ਼ਾਕ ਉਡਾਇਆ ਦੇਖੋ ਮੇਰੇ ਕੋਲੇ ਮੈਸੇਜ ਆਏ ਪੈਨ ਠੀਕ ਹੋ ਗਏ ਇਹ ਮੈਂ ਐਸੇ ਕਰਕੇ ਸਟੇਟਸ ਲਾਉਣੀ ਆ ਕਿਉਂਕਿ ਸਾਡੇ ਜਿਹੜੇ ਲੋਕ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਬਹੁਤ ਔਖਾ ਦੇਖੋ ਇਸੇ ਮੈਨੂੰ ਕੋਈ ਸਟੇਟਮੈਂਟ ਨਾ ਹੋ ਕੋਈ ਮੈਨੂੰ ਜਿਹੜਾ ਮੈਂ ਇੱਕ ਮਿੰਟ ਵੀ ਕਹਿ ਲਈ ਇੱਕ ਮਿੰਟ ਤੱਕ ਮੈਨੂੰ ਕੋਈ ਲਾਲਚ ਨਹੀਂ ਸਿਰਫ ਲੋਕਾਂ ਦਾ ਜਿਹੜਾ ਹੈਗਾ ਉਹਦੇ ਵਿੱਚ ਵਿਸ਼ਵਾਸ ਵੱਧਦਾ ਤੇ ਲੋਕ ਵੱਧ ਤੋਂ ਵੱਧ ਫਿਰ ਉਸ ਕੰਮ ਨੂੰ ਕਰਦੇ ਨੇ ਤੇ ਉਹ ਕਰਨ ਦੇ ਨਾਲ ਤੁਹਾਡਾ ਕੰਮ ਵੀ ਤਰੱਕੀ ਪੈਂਦੀ ਆ ਜਿਵੇਂ ਕਹਿੰਦੇ ਨੇ ਕੁਛੋ ਪਾਣੀ ਨਿੱਕਾ ਦਾ ਰਹਤਾ ਚੰਗਾ ਨਹੀਂ ਤਾਂ ਫਿਰ ਕਹਿੰਦੇ ਨੇ ਗੰਦਾ ਹੈ ਕਿ ਨਹੀਂ ਕੋਈ ਵੀ ਕੰਮ ਚੱਲਦਾ ਰਹਤਾ ਠੀਕ ਆ ਦੇਖੋ ਜਿਨ੍ਹਾਂ ਨੂੰ ਫਾਇਦਾ ਹੁੰਦਾ ਹੁੰਦਾ ਵੀਡੀਓ ਜ਼ਰੂਰ ਸੁਣਿਆ ਵੀ ਕਰੋ ਸਾਡੀ ਵੀਡੀਓ ਨੂੰ ਲੈ ਕੇ ਵੀ ਕਰਿਆ ਕਰੋ ਤੁਹਾਡੇ ਕੰਮ ਦੇ ਵਿੱਚ ਇਹਦੇ ਨਾਲ ਹੀ ਤਰੱਕੀ ਪੈਣੀ ਹੈ ਕਿਉਂਕਿ ਮੈਂ ਤਾਂ ਕੋਈ ਪੈਸਾ ਨਹੀਂ ਲੈਂਦੀ ਤੇ ਦੇਖੋ ਜਿਹੜੀ ਮੈਨੂੰ YouTube ਤੋਂ ਜਾਂ ਇਨਕਮ ਤੋਂ ਇਨਕਮ ਆਉਂਦੀ ਆ ਮੈਂ ਉਹਦੇ ਵਿੱਚੋਂ ਵੀ ਜਿੰਨਾ ਕਿ ਮੈਂ ਤੇ ਸਰਦਾ ਜਿੰਨੀ ਕਿ ਮੈਨੂੰ ਆ ਰਹੀ ਆ ਉਸ ਨਾਲ ਮੈਂ ਜਿੱਥੇ ਮੈਨੂੰ ਲੱਗਦਾ ਵੀ ਮੈਂ ਇੱਥੇ ਇਸ ਇਨਸਾਨ ਨੂੰ ਜਾਂ ਗੁਰਦੁਆਰੇ ਨਹੀਂ ਮੈਂ ਦਿੰਦੀ ਮੈਂ ਇਹ ਨਹੀਂ ਕਹਿੰਦੀ ਹੈਗੀ ਕਿ ਗੁਰੂ ਦੀ ਗੋਲ ਗਰੀਬ ਦਾ ਮੂੰਹ ਆ ਦੇਖੋ ਗੁਰਦੁਆਰਿਆਂ ਦੇ ਵਿੱਚ ਆਪਾਂ ਨੂੰ ਸਭ ਨੂੰ ਸਭ ਕੁਝ ਪਤਾ ਮੈਂ ਤੇ ਕਾਨੂੰ ਕੁਝ ਕਹੋਣਿਓ ਹੈ ਕਿ ਨਹੀਂ ਤੇ ਵੀ ਬਸ ਸਭ ਤੋਂ ਸਾਡੀ ਸੇਵਾ ਉਹੀ ਆ ਕੋਈ ਭੁੱਖਾ ਉਹਨੂੰ ਰੋਟੀ ਖਵਾ ਦਿਓ ਉਹਦਾ ਕੋਈ ਬਿਮਾਰ ਆ ਲਾਜ ਲਈ ਪੈਸੇ ਦੇ ਦਿਓ ਸਭ ਤੋਂ ਉੱਤਮ ਸੇਵਾ ਇਹ ਆ ਹੁਣ ਤੁਸੀਂ ਰਾਤ ਨੂੰ ਦੋ ਕੰਮ ਕਰਨੇ ਕਿਹੜੇ ਨੇ 108 ਵਾਰ ਬੋਲਣਾ ਤੁਸੀਂ ਰਾਤ ਨੂੰ ਆਮ ਨਮਨ ਸ਼ਿਵਾਏ 108 ਵਾਰ ਸੌਣ ਤੋਂ ਪਹਿਲਾਂ ਤੇ ਇੱਕ ਆਪਣੇ ਸਹਰਾਣਿਆਂ ਦੇ ਥੱਲੇ ਤੁਸੀਂ ਸੱਤ ਲਾਉਂਗ ਰੱਖਣੇ ਨੇ ਉਹ ਬਾਰ-ਬਾਰ ਚੱਕਰ ਨਹੀਂ ਉੱਥੇ ਪੈ ਰਹੇ ਉਹਨਾਂ ਦਾ ਕੁਝ ਨਹੀਂ ਖਰਾਬ ਨਹੀਂ ਹੁੰਦੇ ਹੈਗੇ ਨੀਂਦ ਵੀ ਅੱਛੀ ਆਊਗੀ ਤੇ ਤੰਨ ਵੀ ਆਊਗਾ ਤੇ ਕਰਜ਼ਾ ਵੀ ਸਰੋ ਲਹੂਗਾ ਮੁਰਕੇ ਕਦੇ ਕਰਜ਼ਾ ਨਹੀਂ ਚੜੂਗਾ ਜੇ ਇੱਕ ਵਾਰੀ ਲੈ ਗਿਆ ਬਾਕੀ ਕੰਮ ਬਣਦੇ ਬਹੁਤ ਸਾਧਨ ਮਿਲਣਗੇ